ਮੈਨੂੰ ਐਕਚੁਅਲੀ ਚੋਣ ਲੜਨੀ ਨਹੀਂ ਆਉਂਦੀ, ਤੁਹਾਨੂੰ ਮੈਂ ਸਹੀ ਗੱਲ ਦੱਸਾਂ ਤੇ I don't know how to fight election. ਮੈਂ ਇੱਕ ਆਰਟਿਸਟ ਹਾਂ ਔਰ ਮੈਂ ਇੱਕ ਸੋਸ਼ਲ ਐਕਟਿਵਿਸਟ ਹਾਂ। ਮੈਂ ਪਾਰਟੀ ਦੇ ਸੰਗਠਨ 'ਚ ਪਹਿਲਾਂ ਜਿਵੇਂ ਕੰਮ ਕਰ ਰਹੀ ਸੀ, ਉਵੇਂ ਪਾਰਟੀ ਦੇ ਸੰਗਠਨ 'ਚ ਕੰਮ ਕਰੂੰਗੀ, ਜਿੱਥੇ ਪਾਰਟੀ ਡਿਊਟੀ ਲਾਊਗੀ। Acting is a part of a society and ਜਦੋਂ ਪਹਿਲੋਂ ਦੇ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਸੀਗੇ, ਓਲਡ ਸਕੂਲ ਪੋਲਿਟਿਕਸ ਜਿਹੜੀ ਸੀਗੀ, ਮੇਰੇ ਫਾਦਰ ਸਾਹਿਬ ਜਿਵੇਂ ਕਰਦੇ ਰਹੇ ਹੈ, ਗੁਰਸ਼ਰਨ ਭਾਜੀ ਜਿਵੇਂ ਕਰਦੇ ਰਹੇ ਆ, ਉਹ ਪਿੰਡਾਂ ਦੇ ਵਿੱਚ ਨੁੱਕੜ ਨਾਟਕ ਕਰਦੇ ਹੁੰਦੇ ਸੀਗੇ। ਆਪਣੀ ਐਕਟਿੰਗ ਦੀ ਭੁੱਖ ਪੂਰੀ ਕਰਨੀ ਹੈ ਚੰਗੇ ਕਨਸੈਪਟਸ ਦੇ ਥਰੂ, ਜਿਹੜੀ ਸੁਸਾਇਟੀ ਨੂੰ ਚੰਗੀ ਸੇਧ ਦਿੰਦੀ ਹੈ, ਉਹ ਤਾਂ ਜ਼ਰੂਰ ਕਰੂੰਗੀ।
ਕਿੱਥੋਂ ਚੋਣ ਲੜ ਰਹੇ ਹੋ? ਕੁਝ ਆਈਡੀਆ ਹੈ, ਕੁਝ ਪਲੈਨਿੰਗ ਕੀਤੀ ਹੈ ਕਿ ਮੈਂ ਇਹ ਇਸ ਹਲਕੇ ਨੂੰ, ਕਿਉਂਕਿ ਤੋਂ ਤੁਹਾਡਾ ਪੋਲੀਟੀਕਲ ਬੈਕਗ੍ਰਾਉਂਡ ਹੈ ਤੇ ਜਦੋਂ ਪ- ਸਿਆਸੀ ਲੋਕ ਹੁੰਦੇ ਨੇ ਤਾਂ ਬਹੁਤ ਸਾਰੀਆਂ ਚੀਜ਼ਾਂ ਤੇ ਰਿਸਰਚ ਜ਼ਰੂਰ ਹੋ ਜਾਂਦੀ ਹੈ।
ਨਹੀਂ, ਮੈਂ ਨਹੀਂ ਕੁਝ ਵੀ ਸੋਚਿਆ ਕਿ ਮੈਂ ਕਿੱਥੋਂ ਚੋਣ ਲੜਨੀ ਹੈ। ਮੈਨੂੰ ਐਕਚੁਅਲੀ ਚੋਣ ਲੜਨੀ ਨਹੀਂ ਆਉਂਦੀ, ਤੁਹਾਨੂੰ ਮੈਂ ਸਹੀ ਗੱਲ ਦੱਸਾਂ ਤੇ I don't know how to fight election. ਮੈਂ ਇੱਕ ਆਰਟਿਸਟ ਹਾਂ ਔਰ ਮੈਂ ਇੱਕ ਸੋਸ਼ਲ ਐਕਟਿਵਿਸਟ ਹਾਂ ਔਰ ਮੈਂ ਮੈਂ ਪਾਰਟੀ ਦੇ ਸੰਗਠਨ 'ਚ ਪਹਿਲਾਂ ਜਿਵੇਂ ਕੰਮ ਕਰ ਰਹੀ ਸੀ, ਉਵੇਂ ਪਾਰਟੀ ਦੇ ਸੰਗਠਨ 'ਚ ਕੰਮ ਕਰੂੰਗੀ। ਜਿੱਥੇ ਪਾਰਟੀ ਡਿਊਟੀ ਲਾਊਗੀ, ਜੋ ਕਰਵਾਊਗੀ, ਉਹ ਮੈਂ ਕਰੂੰਗੀ ਔਰ ਆਪਣੀਆਂ ਚੀਜ਼ਾਂ ਦੱਸੂੰਗੀ ਕਿ ਇਹ ਚੀਜ਼ ਇਹ ਹੋਣੀ ਚਾਹੀਦੀ ਹੈ। That's it.
Last ਸਵਾਲ ਹੈ, ਅਦਾਕਾਰੀ ਨੂੰ ਕਿਵੇਂ ਦੇਖਦੇ ਹੋ? ਕੰਟੀਨਿਊ ਕਰੋਗੇ? ਕਿਉਂਕਿ ਅ, ਇੱਕ ਅਦਾਕਾਰ ਦੀ ਭੁੱਖ ਹੁੰਦੀ ਹੈ ਕੰਮ ਦੀ, ਤਾਂ ਕੀ ਲੱਗਦਾ ਹੁਣ ਸਿਆਸਤ ਦੇ ਨਾਲ ਨਾਲ ਅਦਾਕਾਰੀ ਕਿਵੇਂ ਰਹੂ?
ਵੇਖੋ, ਮੈਨੂੰ ਇਹ ਲੱਗਦਾ ਹੈ ਕਿ ਅਦਾਕਾਰੀ ਜਿਹੜੀ ਹੁੰਦੀ ਹੈ ਨਾ, acting is a part of a society and ਜਦੋਂ ਪਹਿਲੋਂ ਦੇ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਸੀਗੇ, ਓਲਡ ਸਕੂਲ ਪੋਲਿਟਿਕਸ ਜਿਹੜੀ ਸੀਗੀ, ਮੇਰੇ ਫਾਦਰ ਸਾਹਿਬ ਜਿਵੇਂ ਕਰਦੇ ਰਹੇ ਹੈ, ਗੁਰਸ਼ਰਨ ਭਾਜੀ ਜਿਵੇਂ ਕਰਦੇ ਰਹੇ ਆ, ਉਹ ਪਿੰਡਾਂ ਦੇ ਵਿੱਚ ਨੁੱਕੜ ਨਾਟਕ ਕਰਦੇ ਹੁੰਦੇ ਸੀਗੇ ਟੂ ਲੋਕਾਂ ਨੂੰ ਇੱਕ ਸੇਧ ਦੇਣ ਵਾਸਤੇ। I think it's a part of a society ਔਰ ਮੈਨੂੰ ਲੱਗਦਾ ਹੈ ਕਿ ਜੇ ਮੈਂ ਆਪਣੀ ਐਕਟਿੰਗ ਦੀ ਭੁੱਖ ਪੂਰੀ ਕਰਨੀ ਹੈ ਚੰਗੇ ਕਨਸੈਪਟਸ ਦੇ ਥਰੂ, ਜਿਹੜੀ ਸੁਸਾਇਟੀ ਨੂੰ ਚੰਗੀ ਸੇਧ ਦਿੰਦੀ ਹੈ, ਉਹ ਤਾਂ ਜ਼ਰੂਰ ਕਰੂੰਗੀ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ Sonia Mann, ਅਦਾਕਾਰਾ Sonia Mann ਜਿਹੜੇ ਨੇ ਉਹ ਖ- ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਨੇ। ਤਾਂ ਹੁਣ ਕਿਸ ਤਰ੍ਹਾਂ ਦਾ ਅਗਲਾ ਫਿਊਚਰ ਪਲਾਨ ਰਹਿਣ ਵਾਲਾ ਹੈ ਅਦਾਕਾਰੀ ਨੂੰ ਲੈ ਕੇ? ਲਗਾਤਾਰ ਜੇ ਗੱਲ ਕੀਤੀ ਜਾਵੇ ਤਾਂ Sonia Mann ਕਹਿੰਦੇ, ਮੇਰੀ ਉਹ ਭੁੱਖ ਹੈ, ਉਸ ਤੇ ਮੈਂ ਲਗਾਤਾਰ ਕੰਮ ਕਰਦੀ ਰਹਾਂਗੀ। ਸਿਆਸਤ ਮੈਨੂੰ ਨਹੀਂ ਆਉਂਦੀ, ਚੋਣ ਲੜਨਾ ਮੇਰਾ ਕੰਮ ਨਹੀਂ, ਮੈਂ ਸੰਗਠਨ ਦੇ ਵਿੱਚ ਕੰਮ ਕਰਨਾ ਚਾਹੁੰਦੀ ਹਾਂ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।
ਮੈਨੂੰ ਐਕਚੁਅਲੀ ਚੋਣ ਲੜਨੀ ਨਹੀਂ ਆਉਂਦੀ, ਤੁਹਾਨੂੰ ਮੈਂ ਸਹੀ ਗੱਲ ਦੱਸਾਂ ਤੇ I don't know how to fight election. ਮੈਂ ਇੱਕ ਆਰਟਿਸਟ ਹਾਂ ਔਰ ਮੈਂ ਇੱਕ ਸੋਸ਼ਲ ਐਕਟਿਵਿਸਟ ਹਾਂ। ਮੈਂ ਪਾਰਟੀ ਦੇ ਸੰਗਠਨ 'ਚ ਪਹਿਲਾਂ ਜਿਵੇਂ ਕੰਮ ਕਰ ਰਹੀ ਸੀ, ਉਵੇਂ ਪਾਰਟੀ ਦੇ ਸੰਗਠਨ 'ਚ ਕੰਮ ਕਰੂੰਗੀ, ਜਿੱਥੇ ਪਾਰਟੀ ਡਿਊਟੀ ਲਾਊਗੀ। Acting is a part of a society and ਜਦੋਂ ਪਹਿਲੋਂ ਦੇ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਸੀਗੇ, ਓਲਡ ਸਕੂਲ ਪੋਲਿਟਿਕਸ ਜਿਹੜੀ ਸੀਗੀ, ਮੇਰੇ ਫਾਦਰ ਸਾਹਿਬ ਜਿਵੇਂ ਕਰਦੇ ਰਹੇ ਹੈ, ਗੁਰਸ਼ਰਨ ਭਾਜੀ ਜਿਵੇਂ ਕਰਦੇ ਰਹੇ ਆ, ਉਹ ਪਿੰਡਾਂ ਦੇ ਵਿੱਚ ਨੁੱਕੜ ਨਾਟਕ ਕਰਦੇ ਹੁੰਦੇ ਸੀਗੇ। ਆਪਣੀ ਐਕਟਿੰਗ ਦੀ ਭੁੱਖ ਪੂਰੀ ਕਰਨੀ ਹੈ ਚੰਗੇ ਕਨਸੈਪਟਸ ਦੇ ਥਰੂ, ਜਿਹੜੀ ਸੁਸਾਇਟੀ ਨੂੰ ਚੰਗੀ ਸੇਧ ਦਿੰਦੀ ਹੈ, ਉਹ ਤਾਂ ਜ਼ਰੂਰ ਕਰੂੰਗੀ।
ਕਿੱਥੋਂ ਚੋਣ ਲੜ ਰਹੇ ਹੋ? ਕੁਝ ਆਈਡੀਆ ਹੈ, ਕੁਝ ਪਲੈਨਿੰਗ ਕੀਤੀ ਹੈ ਕਿ ਮੈਂ ਇਹ- ਇਸ ਹਲਕੇ ਨੂੰ, ਕਿਉਂਕਿ ਤੋਂ ਤੁਹਾਡਾ ਪੋਲੀਟੀਕਲ ਬੈਕਗ੍ਰਾਉਂਡ ਹੈ ਤੇ ਜਦੋਂ ਪ- ਸਿਆਸੀ ਲੋਕ ਹੁੰਦੇ ਨੇ ਤਾਂ ਬਹੁਤ ਸਾਰੀਆਂ ਚੀਜ਼ਾਂ ਤੇ ਰਿਸਰਚ ਜ਼ਰੂਰ ਹੋ ਜਾਂਦੀ ਹੈ।
ਨਹੀਂ, ਮੈਂ ਨਹੀਂ ਕੁਝ ਵੀ ਸੋਚਿਆ ਕਿ ਮੈਂ ਕਿੱਥੋਂ ਚੋਣ ਲੜਨੀ ਹੈ। ਮੈਨੂੰ ਐਕਚੁਅਲੀ ਚੋਣ ਲੜਨੀ ਹੀ ਨਹੀਂ ਆਉਂਦੀ, ਤੁਹਾਨੂੰ ਮੈਂ ਸਹੀ ਗੱਲ ਦੱਸਾਂ ਤੇ I don't know how to fight election. ਮੈਂ ਇੱਕ ਆਰਟਿਸਟ ਹਾਂ ਔਰ ਮੈਂ ਇੱਕ ਸੋਸ਼ਲ ਐਕਟਿਵਿਸਟ ਹਾਂ ਔਰ ਮੈਂ ਮੈਂ ਪਾਰਟੀ ਦੇ ਸੰਗਠਨ 'ਚ ਪਹਿਲਾਂ ਜਿਵੇਂ ਕੰਮ ਕਰ ਰਹੀ ਸੀ, ਉਵੇਂ ਪਾਰਟੀ ਦੇ ਸੰਗਠਨ 'ਚ ਕੰਮ ਕਰੂੰਗੀ। ਜਿੱਥੇ ਪਾਰਟੀ ਡਿਊਟੀ ਲਾਊਗੀ, ਜੋ ਕਰਵਾਊਗੀ, ਉਹ ਮੈਂ ਕਰੂੰਗੀ ਔਰ ਆਪਣੀਆਂ ਚੀਜ਼ਾਂ ਦੱਸੂੰਗੀ ਕਿ ਇਹ ਚੀਜ਼ ਇਹ ਹੋਣੀ ਚਾਹੀਦੀ ਹੈ। That's it.
Last ਸਵਾਲ ਹੈ, ਅਦਾਕਾਰੀ ਨੂੰ ਕਿਵੇਂ ਦੇਖਦੇ ਹੋ? ਕੰਟੀਨਿਊ ਕਰੋਗੇ? ਕਿਉਂਕਿ ਅ, ਇੱਕ ਅਦਾਕਾਰ ਦੀ ਭੁੱਖ ਹੁੰਦੀ ਹੈ ਕੰਮ ਦੀ, ਤਾਂ ਕੀ ਲੱਗਦਾ ਹੁਣ ਸਿਆਸਤ ਦੇ ਨਾਲ ਨਾਲ ਅਦਾਕਾਰੀ ਕਿਵੇਂ ਰਹੂ?
ਵੇਖੋ, ਮੈਨੂੰ ਇਹ ਲੱਗਦਾ ਹੈ ਕਿ ਅਦਾਕਾਰੀ ਜਿਹੜੀ ਹੁੰਦੀ ਹੈ ਨਾ, acting is a part of a society and ਜਦੋਂ ਪਹਿਲੋਂ ਦੇ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਸੀਗੇ, ਓਲਡ ਸਕੂਲ ਪੋਲਿਟਿਕਸ ਜਿਹੜੀ ਸੀਗੀ, ਮੇਰੇ ਫਾਦਰ ਸਾਹਿਬ ਜਿਵੇਂ ਕਰਦੇ ਰਹੇ ਹੈ, ਗੁਰਸ਼ਰਨ ਭਾਜੀ ਜਿਵੇਂ ਕਰਦੇ ਰਹੇ ਆ, ਉਹ ਪਿੰਡਾਂ ਦੇ ਵਿੱਚ ਨੁੱਕੜ ਨਾਟਕ ਕਰਦੇ ਹੁੰਦੇ ਸੀਗੇ ਟੂ ਲੋਕਾਂ ਨੂੰ ਇੱਕ ਸੇਧ ਦੇਣ ਵਾਸਤੇ। I think it's a part of a society ਔਰ ਮੈਨੂੰ ਲੱਗਦਾ ਹੈ ਕਿ ਜੇ ਮੈਂ ਆਪਣੀ ਐਕਟਿੰਗ ਦੀ ਭੁੱਖ ਪੂਰੀ ਕਰਨੀ ਹੈ ਚੰਗੇ ਕਨਸੈਪਟਸ ਦੇ ਥਰੂ, ਜਿਹੜੀ ਸੁਸਾਇਟੀ ਨੂੰ ਚੰਗੀ ਸੇਧ ਦਿੰਦੀ ਹੈ, ਉਹ ਤਾਂ ਜ਼ਰੂਰ ਕਰੂੰਗੀ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ Sonia Mann, ਅਦਾਕਾਰਾ Sonia Mann ਜਿਹੜੇ ਨੇ ਉਹ ਖ- ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਨੇ, ਤਾਂ ਹੁਣ ਕਿਸ ਤਰ੍ਹਾਂ ਦਾ ਅਗਲਾ ਫਿਊਚਰ ਪਲਾਨ ਰਹਿਣ ਵਾਲਾ ਹੈ? ਅਦਾਕਾਰੀ ਨੂੰ ਲੈ ਕੇ ਲਗਾਤਾਰ ਜੇ ਗੱਲ ਕੀਤੀ ਜਾਵੇ ਤਾਂ Sonia Mann ਕਹਿੰਦੇ ਮੇਰੀ ਉਹ ਭੁੱਖ ਹੈ, ਉਸ ਤੇ ਮੈਂ ਲਗਾਤਾਰ ਕੰਮ ਕਰਦੀ ਰਹਾਂਗੀ। ਸਿਆਸਤ ਮੈਨੂੰ ਨਹੀਂ ਆਉਂਦੀ, ਚੋਣ ਲੜਨਾ ਮੇਰਾ ਕੰਮ ਨਹੀਂ, ਮੈਂ ਸੰਗਠਨ ਦੇ ਵਿੱਚ ਕੰਮ ਕਰਨਾ ਚਾਹੁੰਦੀ ਹਾਂ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।